ਦੇਖ ਰਹੇ ਸਰੋਤੇ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਮਾਤਾ ਦੀ। ਆਪਾਂ ਹੁਣ ਆਪਣੇ Kala Sanghian ਦੀ ਸਰਾਂ ਜਿਹੜੀ ਦੂਜੀ ਆ ਆਪਣੇ ਮਹਾਮਾਈ ਦੇ ਮੰਦਿਰ ਦੇ ਬਿਲਕੁਲ ਹੀ ਨਜ਼ਦੀਕ, ਉੱਥੇ ਆਪਾਂ ਪਹੁੰਚੇ ਹੋਏ ਹਾਂ, ਜੋ ਕਿ ਆਪਣੇ ਸਾਰੇ ਪਿੰਡ Kala Sanghian ਦੇ ਨੌਜਵਾਨ ਇਕੱਤਰ ਹੋਏ ਆ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਸੋ ਪਹਿਲਾਂ ਆਪਾਂ ਭਾਈ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਤੇ ਭਾਈ ਦੱਸੋ ਜੀ, ਆਪਣਾ ਕਿੰਨਵਾਂ ਲੰਗਰ ਆ ਜੀ ਇਹ?
ਇਹ ਆਪਣਾ ਜੀ ਇਕਤਾਲੀਵਾਂ ਲੰਗਰ ਹੈ ਜੀ ਇਹ।
ਜੀ।
ਸਾਰੇ ਨਗਰ ਦੇ ਸਹਿਯੋਗ ਦੇ ਨਾਲ, ਪਿੰਡ ਦੇ ਭਾਈਚਾਰੇ ਨਾਲ, ਸਾਰਿਆਂ ਦੇ ਇੱਕ ਪਲੇਟਫਾਰਮ ਦੇ ਨਾਲ ਬੜੇ ਸਾਲਾਂ ਤੋਂ ਜਿਹੜੀ ਉਦਮ ਸਦਕਾ ਚੱਲ ਰਿਹਾ ਜੀ।
ਜੀ। ਜੀ।
ਨਗਰ ਦੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਚੱਲ ਰਿਹਾ ਹਾਂਜੀ।
ਜੀ। ਤੇ ਸੋ ਭਾਜੀ ਜਿੱਦਾਂ ਆਪਣਾ ਦੇਖ ਰਹੇ ਆਪਣੇ ਸਾਰੇ ਨੌਜਵਾਨ ਆਪਣੇ ਨਾਲ ਆਏ ਹੋਏ ਆ, ਕਦੋਂ ਦੇ ਇਕੱਠੇ ਹੋਏ ਆ ਤੇ ਭਾਜੀ ਸਟਾਰਟਿੰਗ ਦੇ ਵਿੱਚ ਤੁਸੀਂ ਕਿੱਦਾਂ ਆਉਂਦੇ ਹੁੰਦੇ ਸੀਗੇ, ਮਾੜਾ ਆਪਣੇ ਸਰੋਤਿਆਂ ਨੂੰ ਆਪਾਂ ਦੱਸੀਏ।
ਹਾਂਜੀ। ਤਕਰੀਬਨ ਭਾਜੀ ਮੈਨੂੰ ਜ਼ਿਆਦਾ ਸੀਨੀਅਰ ਜੋਲੀ ਭਾਜੀ ਹੋਣੀ ਆ।
ਜੀ।
ਜਦ ਦਾ ਮੈਂ ਆਉਣਾ, ਮੈਂ ਇਕਾਨਵੇਂ ਦਾ ਲਗਾਤਾਰ ਮਹਾਮਾਈ ਦੇ ਮੇਲੇ 'ਤੇ ਆ ਰਿਹਾ। ਪਹਿਲਾਂ ਸਾਡੇ ਬਜ਼ੁਰਗ ਇਹ ਸੰਸਥਾ ਮਹਾਮਾਈ ਦੇ ਭਵਨ ਦੇ ਨਾਲ ਜੁੜੇ ਆ।
ਜੀ। ਜੀ।
ਉਸ ਤੋਂ ਬਾਅਦ ਫਿਰ ਉਹ ਬਾਹਰ ਚਲੇ ਗਏ, ਫਿਰ ਮੈਂ ਬਾਬਾ ਜੀ ਮੇਰੇ ਆਉਂਦੇ ਰਹੇ।
ਜੀ। ਹਾਂਜੀ।
ਉਸ ਤੋਂ ਬਾਅਦ ਮੈਂ ਲਗਾਤਾਰ ਨਿਰੰਤਰ ਹਰ ਸਾਲ ਜਿੰਨਾ ਵੀ ਟਾਈਮ ਮੇਰੇ ਤੋਂ ਨਿਕਲ ਮੈਂ ਕੱਢ ਕੇ ਮਹਾਮਾਈ ਦੇ ਦਰ 'ਤੇ ਅਤੇ ਧਰਮਸ਼ਾਲਾ ਵਿੱਚ ਜ਼ਰੂਰ ਹਾਜ਼ਰੀ ਲਵਾਉਣਾ ਜੀ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਇੱਕ ਭਾਜੀ ਆਪਾਂ ਆਫ ਕੈਮਰਾ ਗੱਲ ਕਰ ਰਹੇ ਸੀਗੇ, ਤੁਸੀਂ ਆਪਣੇ ਇੱਕ ਮਨ ਦੀ ਇੱਕ ਗੱਲ ਇੱਕ ਦੱਸਣਾ ਚਾਹੁੰਦੇ ਸੀਗੇ ਆਪਣੇ ਸਰੋਤਿਆਂ ਨੂੰ, ਤੁਸੀਂ ਉਹ ਵੀ ਇੱਕ ਸ਼ੇਅਰ ਕਰੋ ਆਪਣੇ ਸਰੋਤਿਆਂ ਦੇ ਨਾਲ ਵੀ ਆਪਣੇ ਕੀ ਮਨ ਦੀ ਆਪਣੀ ਗੱਲਬਾਤ ਆ।
ਹਾਂ ਹਾਂਜੀ। ਗੱਲਬਾਤ ਇੱਦਾਂ ਭਾਜੀ, ਜਿਹੜਾ ਕੋਈ ਵੀ ਇਹ ਜਿੰਨਾ ਮੇਰਾ ਭਾਈਚਾਰਾ, ਸਾਰੇ ਮਿੱਤਰ, ਸਾਰੇ ਹਮ ਹਾਣੀ, ਕੁਛ ਵੱਡੇ ਕੁਛ ਛੋਟੇ ਸਾਡੇ ਨਾਲ ਦੇ ਹੀ ਆ, ਸਾਰੇ ਇਕੱਠੇ ਹੀ ਚੱਲਦੇ ਆ।
ਜੀ।
ਇਹਨਾਂ ਦੀ ਵੀ ਸਾਰਿਆਂ ਦੀ ਸੋਚ ਇਹੀ, ਜਿਉਂ ਤੋਂ ਆਉਂਦੇ ਆ ਸਾਰੇ ਲਗਨ ਨਾਲ ਤੇ ਆਪਣੀ ਸ਼ਰਧਾ ਭਾਵਨਾ ਦੇ ਨਾਲ ਆਉਂਦੇ ਆ।
ਜੀ। ਜੀ।
ਦੂਸਰੀ ਗੱਲ, ਇਹਨਾਂ ਵਿੱਚੋਂ ਸਾਰੇ ਬੰਦੇ ਲੌਂਗ ਟਾਈਮ ਲਈ ਬਾਹਰ ਵੀ ਰਹਿ ਕੇ ਆਏ ਆ, ਆਊਟ ਆਫ ਕੰਟਰੀ ਵੀ ਰਹਿ ਕੇ ਆਏ ਆ, ਪਰ ਰਹਿੰਦੇ ਹੁੰਦੇ ਉੱਥੇ ਹੁੰਦੇ ਹੋਏ ਵੀ ਆਪਣੀ ਤਿਲ ਫੁੱਲ ਆਪਣੀ ਕਿਰਤ ਵਿੱਚ ਜੋ ਵੀ ਬਣਦਾ ਸੁਰਦਾ ਸੀ ਇਹ ਨਗਰ ਨੂੰ ਭਵਨ ਨੂੰ ਦਿੰਦੇ ਸੀਗੇ।
ਜੀ। ਜੀ ਬਿਲਕੁਲ। ਦਸਵੰਧ ਕੱਢਦੇ ਸੀ।
ਤੇ ਹੁਣ ਜੋ ਉਸ ਵਿੱਚੋਂ ਦਸਵੰਧ ਚੱਲਣ ਦੇ ਨਾਲ ਨਾਲ ਇਹਨਾਂ ਦਾ ਜਿਹੜੀ ਜੋ ਟਾਈਮ ਮਿਲਦਾ, ਕੁਝ ਸੱਜਣ ਮਿੱਤਰ ਉਹ ਕੰਟਰੀਆਂ ਤੋਂ ਛੱਡ ਕੇ ਵੀ ਲੰਬਾ ਸਮਾਂ ਰਹਿ ਕੇ ਵੀ ਆ ਕੇ ਵੀ ਕਈ ਤੇ ਮੇਰੇ ਦੋ ਸੱਜਣ ਇਹੋ ਜਿਹੇ ਆ ਜਿਹੜੇ ਡਾਇਰੈਕਟਰ ਇਸ ਮੇਲੇ 'ਤੇ ਐਤਕੀ ਕਿੰਨੇ ਗਏ ਬਾਅਦ ਆਏ ਆ।
ਜੀ। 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 ਜੀ ਤੁਸੀਂ ਦੱਸ ਦਿਓ ਕਿੰਨੇ ਕਿੰਨਾ ਟਾਈਮ ਹੋ ਗਿਆ ਜੀ ਉਹਨਾਂ ਨੂੰ ਜਿੱਦਾਂ ਆਪਣੇ ਮੇਲੇ ਤੇ ਆਇਆਂ ਨੂੰ?
ਤਕਰੀਬਨ ਉਹਨਾਂ ਨੂੰ ਪੰਦਰਾਂ ਸਾਲ ਬਾਅਦ ਇੱਕ ਸੱਜਣ ਆਇਆ, ਦੂਸਰਾ ਸੱਜਣ ਪੰਤੀ ਹੈ ਅੱਠ ਨੌ ਸਾਲ ਬਾਅਦ ਆਇਆ।
ਜੀ। ਜੀ। ਜੀ।
ਇਹ ਜਿੱਦਾਂ ਬਾਹਰੋਂ ਬਾਹਰ ਕਿਰਤ ਕਰਕੇ ਵੀ ਆਏ ਆ, ਫਿਰ ਵੀ ਇਹਨਾਂ ਦੇ ਲਗਨ ਦੇ ਭਾਵਨਾ ਇਹ ਧਾਮ ਦੇ ਨਾਲ ਜ਼ਰੂਰ ਹੈ ਜੀ।
ਬਿਲਕੁਲ। ਬਿਲਕੁਲ।